ਵੀ ਜੱਗੇ ਕਿਆ ਡੀਲ ਹੋ
ਬਾਈ ਮੇਰੇ ਤਾਂ amana ਲਵਾਉਣ ਲੱਗਾ ਮੈਨੂੰ ਕੋਈ ਟੈਨਸ਼ਨ ਨਹੀਂ ਆਪੇ ਪੈਸੇ ਦਊਗਾ ਇਹ।
ਹਾਂ
ਹੁਣ ਫੋਟੋ ਖਿੱਚਣ ਲੱਗੇ ਨਾਲ ਖੜਾ ਕੇ ਗਵਾ।
ਨਾਲ ਬਾਈ ਦਾ ਬਾਦਸ਼ਾਹ ਜਾਊਗਾ ਬਾਈ ਮੇਰੀ ਗੱਲ ਸੁਣ ਮੇਰੀ ਗੱਲ ਸੁਣ
ਮ- ਮਨੇ ਬਾਈ ਤੇਰੀ ਗਵਾਹੀ ਲੈਣ ਲੱਗੇ।
ਬਾਈ ਗਵਾਹੀ ਦਵਾ ਲੈ ਇਹਨੂੰ ਕਹ ਜਿੰਨਾ ਇਹ ਵਾਹ ਕੇ ਆਉਂਦਾ ਸਾਰੇ
ਓ ਮੇਰੀ ਗੱਲ ਸੁਣ। ਓ ਮੇਰੀ ਗੱਲ ਤਾਂ ਸੁਣ
ਹਾਂ।
ਪੈਸੇ ਪਹਿਲਾਂ ਮੇਰੇ ਕੋਲ ਫੜਾ ਕੇ ਜਾਣੇ
ਜਿਹੜਾ HDFC ਖਾਤਾ ਉੱਥੇ ਮੁੰਡਾ ਲੱਗਿਆ ਆਪਣਾ ਯਾਰ ਦੋਸਤ ਬਾਈ ਉਹਦਾ ਭਾਈ ਆ ਇਹ ਕਹਿੰਦਾ ਮੇਰੇ ਵੱਲ ਤੇ 1 ਸਾਲ ਦਾ ਪੈਕ ਤੇਰੇ ਵੀ ਨਹੀਂ ਫ੍ਰੀ ਮੈਂ ਤੇਰਾ ਬਿੱਲ ਤਾਰੂੰਗਾ
ਹਾਂ ਹਾਂ ਅੱਛਾ
ਲਾਉਂਗਾ ਫ੍ਰੀ ਸਣੇ ਕੈਮਰੇ ਕਹਿੰਦਾ
ਇਹ ਤਾਂ ਹੋਰ ਆ ਦੋ ਗੱਲਾਂ ਸਬੂਤ ਹੋ ਗਏ।
ਹਾਂ
17000 ਨਾ ਨਾ ਨਾ
ਸਣੇ ਕਹਿੰਦਾ ਕੈਮਰੇ
ਹਾਂ
17000 ਰੁਪਏ ਚ ਸਣੇ ਕੈਮਰੇ ਵਿੱਚੇ ਵਾਈਫਾਈ।
ਹਾਂ 17000 ਚ।
ਹਾਂ
ਹਾਂ
ਨਾਲੇ ਡੱਬਾ ਨਾਲੇ
ਇੰਸ਼ੋਰੈਂਸ ਕਰਾਉਣੀ ਪੈਣੀ ਆ
ਉਹ ਬਾਈ ਦੇ ਕੈਮਰੇ ਲੱਗੇ ਪਏ ਆ ਇਹਦੇ ਕੈਮਰੇ ਲੱਗੇ ਪਏ ਆ।
ਸਕੂਟਰੀ ਕਹਿੰਦਾ ਬਾਈ ਕਹਿੰਦਾ ਦੋ ਚੀਜ਼ਾਂ ਨਾਲ
ਇੰਸ਼ੋਰੈਂਸ ਕਰਾਉਣੀ ਪੈਣੀ ਆ ਸਾਰੇ ਟੱਬਰ ਦੀ।
ਤੂੰ ਆਏਂ ਛੱਡ ਹੁਣ ਮਨੇ ਦੋ ਕਨੈਕਸ਼ਨ ਲੱਗੇ ਪਏ ਤੂੰ ਗਾਰੰਟੀ ਲੈਂਦਾ ਬਾਈ।
ਆ ਲਵਾਏ ਵੇ ਆ।
ਬਾ ਠੀਕ ਹੈ।
ਮੋਦੀ ਨੇ
ਦੇ ਦੇ
ਆ ਸਾਈ ਦੇ ਯਾਰ ਪੂਰੀ ਛੇਤੀ ਕਰ।
ਜਦੇ ਅੰਦਰ ਵੀ ਨਹੀਂ ਹੋਣੀ ਕਹਿੰਦਾ ਉਹ ਸਿੱਧੂ ਨੂੰ ਕਹਿੰਦਾ ਬਟਾ ਲਿਆ ਵਾ ਇਹਨਾਂ ਨੇ ਅੰਦਰ ਬੰਦ ਕਰ ਦੇਣਾ ਜ਼ਮਾਨਤ ਵੀ ਨਹੀਂ ਹੋਣੀ ਸਿੱਧੂ ਦੀ।
ਸਾਈ ਉਹ- ਕਿੰਨੇ ਲੱਖ ਪਿਆ ਸੀ ਤੂੰ?
ਬਾਈ ਸਾਈ ਦੇ ਦਿੱਤੀ ਬਾਈ ਨੂੰ ਹੁਣ
ਬਾਈ ਸਾਈ ਮਿਲ ਗਈ?
2-3 ਲੱਖ ਰੁਪਇਆ
ਹਾਂ 2-3 ਲੱਖ ਰੁਪਇਆ। ਲਓ ਜੀ ਬਾਈ ਆ ਚੌਥੀ ਵਾਰ ਕੋਠਾ ਚੜ ਗਿਆ ਬਾਈ।
ਨਹੀਂ ਗੱਲਾਂ ਜੀਵੋ ਵਾਲਾ ਦਾ ਬਾਈ ਬੁਰਾ ਹਾਲ ਆ
ਪਿੱਛੇ ਨੂੰ ਹੋ, ਪਿੱਛੇ ਨੂੰ ਹੋ, ਪਿੱਛੇ ਨੂੰ ਹੋ ਮੇਰੇ ਪਿੱਛੇ ਨੂੰ
ਹਾਂ।
ਇਹਨੂੰ ਹੱਥ ਬੰਨ ਕੇ ਵੇਚਦੇ ਵੀ ਭਾਂਡੇ ਜੇ ਵੇਚ ਕੇ ਆਪਣਾ ਜੀਵੋ ਬੰਦ ਕਰ ਦੋ।
ਵਧੀਆ ਜਾ ਕੇ ਆ ਬੀਐਸਐਲ ਦੇ ਟਾਵਰ ਲਾਓ।
ਆ ਦਿਖਾਵਾ। ਆ ਬਾਈ ਦੂਆ ਵੀ ਚੱਲਿਆ ਰਹੇ ਚੱਲਿਆ? ਲੁਕੇ ਖੜਾ ਦੇਖੋ। ਲਓ ਜੀ ਬਾਈ ਕੀ ਹਾਲ ਹੈ ਵੀਰੇ?
ਬਸ ਠੀਕ ਹੈ ਵੀਰੇ ਤੁਸੀਂ ਸੁਣਾਓ
ਆਮਨੇ ਦੇ ਘਰ ਵਾਈਫਾਈ ਲਾਉਣ ਆਏ ਆ। ਤੈ ਲਾਉਣਾ ਦੇਖ ਲੈ ਹੁਣੇ।
ਨਾ ਹੁਣ ਤਾਂ ਘੇਰ ਲਏ ਹੁਣ ਥੋੜੇ ਜਾਣ ਦੇਣੇ
ਪੈਸੇ ਲੈਂਦੇ ਕਹਿੰਦਾ।
ਬਾਈ ਸੱਚੀ ਦੱਸ ਯਾਰ ਵੀਰੇ ਕਿੰਨੇ ਪੈਸੇ ਲੈਂਦੇ ਆ?
ਨਹੀਂ ਨਹੀਂ ਹੁਣ ਤਾਂ ਲਵਾ ਕੇ ਜਾਣ ਦੂੰਗੇ ਯਾਰ ਫ੍ਰੀ ਲੱਗਦੇ ਆ।
ਫ੍ਰੀ ਲੱਗਦਾ ਜੀ 2201 ਰੁਪਏ
ਫ੍ਰੀ ਡੱਬਾ ਮਠਿਆਈ ਦੇ ਵੀ ਦੇ ਨਾਲ।
ਹੋਰ
ਯਾਰ ਯਾਰ ਕਿ ਪਿੰਨੀਆਂ ਐ
ਪਿੰਡੀ ਉਹ ਡਿੱਗੀ ਚੈੱਕ ਕਰ ਯਾਰ ਕੋ ਹੈਗਾ ਵਿੱਚ।
ਨਹੀਂ ਉਹ ਤਾਂ ਜਿਹੜੇ ਦਿੰਦੇ ਆ
ਹਾਂ
ਇਹ ਜਦੇ ਦਿੰਦੇ ਗਿਫਟ ਦਿੰਦੇ ਆ।
ਹਾਂ ਜਿਹੜੇ ਦਿੰਦੇ
ਕਹਿੰਦੇ ਚੈਨਲ ਵੱਧ ਗਏ।
ਬਾਈ 2200 ਕਿੰਨਾ?
2221 ਹੈ
2221 ਰੁਪਏ ਚ ਕਿੰਨੇ ਮਹੀਨੇ?
ਤਿੰਨ ਮਹੀਨੇ।
ਤਿੰਨ ਮਹੀਨੇ। ਨਾਲੇ ਇੱਕ ਹੋਰ ਸਕੀਮ ਆਈ ਹੈ ਕਿਤੇ 1100 ਸ਼ਗਨ ਦਿੰਦੇ ਤੁਸੀਂ।
ਕੈਮਰੇ ਵੀ ਦਿੰਦੇ ਨਾਲ ਬਾਈ।
ਨਾ ਨਾ ਵੀਰੇ ਐਂ
ਨਾ ਫੇਰ ਯਾਰ ਹੁਣ ਦੋ ਤਿੰਨ ਬੰਦੇ ਆਉਂਦੇ ਜਦ ਫੋਟੋ ਫੋਟੋ ਵੀ ਕੈਮਰੇ ਵੀ ਨਾਲ ਕੈਮਰੇ ਵੀ ਚਾਹੀਦੇ
ਕੈਮਰੇ ਦੇ ਦੇ ਯਾਰ ਫੇਰ ਲਵਾ ਲੈਣਾ। ਦੋ ਵਾਈਫਾਈ ਵਾਲੇ ਕੈਮਰੇ ਦੇ ਦੇ। ਹਾਂ। ਨਹੀਂ ਆਏਗਾ ਡੰਗਰ ਯਾਰ ਇੱਕ ਬੰਦਾ ਦੇ ਦੇ ਸਿਆਲ ਆ ਗਿਆ।
ਬੰਦਾ ਹੀ Jatt ਤੂੰ ਹੈ।
ਬੰਦਾ Jatt.
ਕੈਮਰੇ ਵੀ ਤੈਨੂੰ ਮਾਫ ਕਰਦੇ।
ਉਹ ਨੰਬਰ ਸੇਵ ਕਰ ਦੇ
ਮਿਸਤਰੀ ਬਾਈ ਸਤਿ ਸ੍ਰੀ ਅਕਾਲ। ਲਾਗੇ ਟਾਇਲ ਲਾਉਣ? ਵਾਈਫਾਈ ਉਹ ਕਨੈਕਸ਼ਨ ਵੜ ਗਿਆ ਇੱਕ।
ਮਿਸਤਰੀ ਵੀ ਮਿਸਤਰੀ ਨੇ ਕਹਿੰਦਾ ਜਿਹੜਾ ਮੈਨੂੰ ਲਾਊਗਾ ਉਹਨੂੰ ਦੋ ਡੱਬੇ ਟਾਇਲ ਦੇ ਫ੍ਰੀ ਮਿਸਤਰੀ ਕਹਿੰਦਾ
ਉਹ ਕਨੈਕਸ਼ਨ ਮਿਲ ਗਿਆ ਇੱਕ ਹੋਰ। ਬਾਈ ਲਾਉਣਾ? ਵਾਈਫਾਈ ਹਾਂ। ਆ ਵਾਓ ਬਾਈ ਚੱਕ।
ਫ੍ਰੀ ਕਹਿੰਦਾ।
ਫਰੀ
2222 ਰੁਪਏ ਤਿੰਨ ਮਹੀਨੇ
ਤਿੰਨ ਮਹੀਨੇ ਨਾਲੇ ਕਹਿੰਦੇ ਤੇ ਸਸਤਾ ਹੋ ਗਿਆ।
ਆ ਦੇ ਲੈ ਬਾਈ ਹੁਣ ਅਸੀਂ ਦੱਸ ਗਿਆ ਕਹੀਏ।
ਅਰੇ ਨਹੀਂ ਸਸਤਾ ਹੋਇਆ
ਉਹ ਟਾਇਲ ਲਾ ਰਿਹਾ ਹੁਣ।
ਹਣੇ ਟਾਈਮ
ਬਾਈ ਅਮਨੇ ਹੁਣ ਰੌਲਾ ਕਿੰਨੇ ਪਾਇਆ ਸੱਚ ਦੱਸੋ।
ਹਣੇ ਕੈਮਰੇ ਦੇ
ਨਹੀਂ ਪਾਇਆ
ਮੇਰੇ ਤਾਂ ਲੱਗੇ ਹੀ ਨਹੀਂ ਮੇਰਾ ਜੀਓ ਦਾ।
ਕੈਮਰਾ ਕੋਈ ਨਹੀਂ ਮੈਂ ਲਾਉਣਾ
ਇਹ ਕਿਹਾ ਹੈ ਨਾ ਕਹਿੰਦੇ ਕੈਮਰੇ ਲਾ ਕੇ ਦਊਂਗੇ।
ਕੈਮਰਾ ਤਾਂ ਨਹੀਂ ਮਿਲ
ਹਾਂ ਕੈਮਰੇ ਲਾਗੇ ਬਾਈ ਫਿਰ ਘੱਟੋ ਘੱਟ ਉਹੀ 17000 ਰੁਪਏ ਦਾ ਵਾਈਫਾਈ।
ਤੇ ਵਾਲੀ ਗਲੀ 'ਚ ਕੈਮਰਾ ਜ਼ਰੂਰੀ ਆ ਅੱਛਾ ਫਿਰ ਕੈਮਰੇ ਸੁਣੇ।
ਨਹੀਂ ਯਾਰ।
ਵਿਦ ਕੈਮਰੇ।
ਹਾਂ
ਕਿੰਨੇ ਕੈਮਰੇ?
ਹਾਂ, ਤਿੰਨ ਕੈਮਰੇ ਵਿੱਚ ਵਾਈਫਾਈ 17000 ਰੁਪਏ।
17000
ਤੇ ਕੈਮਰੇ ਦਾ ਰੇਟ ਵਿੱਚ ਲਾਤਾ।
ਕੈਮਰਾ ਰੇਟ ਵਿੱਚ ਲਾ ਤੇ ਇਹ ਤਾਂ ਮਹਿੰਗਾ ਸੌਦਾ ਯਾਰ
ਹਾਂ ਸਭ ਕੁਝ ਵਿੱਚ ਲਾ ਕੇ ਤੁਹਾਨੂੰ 17000 ਰੁਪਏ। ਜੇ ਕੱਲਾ ਵਾਈਫਾਈ ਲਵਾਉਣਾ ਉਹ 2222 ਰੁਪਏ ਦੇ ਵਿੱਚ ਕੈਮਰੇ ਲਵਾਉਣੇ ਤਾਂ 17000 ਰੁਪਏ ਜੀ।
ਕਿੰਨੇ ਦਾ ਕੈਮਰਾ ਇੱਕ?
ਨਹੀਂ ਨਹੀਂ ਫਿਰ
1000 ਰੁਪਏ ਦਾ ਕੈਮਰਾ।
ਓਏ ਬਾਈ ਇਹ ਦੂਆ ਕਹਿੰਦਾ ਵਾਈਫਾਈ ਵਾਲਾ ਇਹ ਦੂਆ ਨਹੀਂ ਕਹਿੰਦਾ ਤਾਰ ਵਾਲਾ ਮਨੇ ਬਾਈ ਇੱਕ ਹੋਰ ਕੀ ਆ ਗਈ?
ਇਹ ਕੰਬੋ ਕੰਬੋ ਪਲਾਨ ਹੁੰਦਾ ਤੁਸੀਂ ਜਿੱਥੇ ਮਰਜ਼ੀ ਬਹਿ ਕੇ ਚਲਾਓ ਭਾਵੇਂ ਬਾਹਰ ਬਹਿ ਕੇ ਚਲਾਓ ਆਨਲਾਈਨ ਕੈਮਰੇ
ਪੂਰੀ ਕਹਿੰਦਾ ਦੋ ਕੈਮਰੇ ਵੀ ਲੈਣੇ ਨਾਲ।
ਮੈਂ ਕਿਹਾ
ਤੇਰਾ ਮਿਸਤਰੀ ਵੀ ਕੈਮਰੇ ਮੰਗਦਾ ਕਹਿੰਦਾ ਮੈਂ ਵੀ ਲਵਾ ਲੂਗਾ।
ਕਿਹੜੀ
ਚਲੋ ਨਾ ਇੱਕ ਉਹਦੇ ਥੱਲੇ ਲੱਗੇ
ਹੂੰ ਸ਼ੁਰੂ ਕਿੰਨੇ ਵਾਲਾ ਲਾਉਣਾ?
ਦੇਖਦੇ ਮੈਂ ਤਾਂ ਕਹਿੰਦਾ ਫ੍ਰੀ ਵਾਲਾ ਲਾ ਲਾ
ਬਾਈ ਕਹਿੰਦਾ ਵੀ 1100 ਜਿਹੜਾ ਇੰਨੇ ਵਾਲਾ ਲੱਗ ਜਾਂਦਾ ਵੀ ਉਹ ਫੋਨ ਨੰਬਰ 'ਤੇ ਸਕੀਮ ਆਉਂਦੀ ਹੈ।
ਮੇਰਾ ਤਾਂ ਜੀਓ ਦਾ ਹੀ ਆ
ਹੈਂ।
585 ਹਾਂਜੀ।
ਹੈ ਵੀਰੇ? ਉਹ ਨੰਬਰ 'ਤੇ ਸਕੀਮ ਆਉਂਦੀ ਜਿਹੜਾ ਸਸਤਾ ਕਹਿੰਦੇ ਕਿਸੇ ਕਿਸੇ ਨੂੰ ਆਉਂਦੀ ਹੈ?
ਹਾਂਜੀ ਹਾਂਜੀ ਨੰਬਰ ਹਾਂਜੀ ਹਾਂਜੀ ਰੇਕ ਦਿੰਦੀ ਆ ਜੀ
ਮੈਂ ਚੱਲਿਆ ਚੱਲਿਆ
ਮਨੇ ਆ ਬਾਈ ਨੂੰ ਜਾਣਦਾ ਹੈ?
ਆਪਣਾ ਹੀ ਬੰਦਾ
ਆ ਜੋ ਸੁੱਖੀ ਦਾ ਬਾਈ ਹੈ?
ਹਾਂ
ਫੇ ਤੂੰ ਪਰਦਾ ਕਾਹਤੇ ਰੱਖਦਾ ਸੱਚ ਦੱਸ?
ਨੇਤਰ ਦੇ ਮਾਮੇ ਦਾ ਮੁੰਡਾ ਹੋਰ ਸੁਣ ਲੈ।
ਕਿਹੜਾ ਨੇਤਰ ਬਾਈ?
ਨੇਤਰ ਸਾਡਾ।
ਅੱਛਾ।
ਉਹਨਾਂ ਦੇ ਨਾਲੇ ਆ ਘਰੇ।
ਹਾਂ।
ਇੱਥੇ ਦੇ ਆਹ ਕਿਆ ਪਿੰਡ ਆਹ
ਸੈਣੀਆਂ ਦੇ ਹਾਂ ਖੱਡਿਆਂ ਦੇ।
ਫਿੱਡਿਆਂ ਦਾ।
ਖੱਡਿਆਂ ਦੇ ਹਾਂ।
ਫਿੱਡਿਆਂ ਦਾ ਇਹ ਫੇ ਯਾਰ ਰਿਸ਼ਤੇਦਾਰ ਹੋ ਕੇ ਭਰਨ ਜਾਈ ਜਾਂਦਾ ਹੈ ਇਹ ਤਾਂ ਫ੍ਰੀ ਚਾਹੀਦਾ ਇਹ ਤਾਂ ਫ੍ਰੀ ਕਰਨਾ ਚਾਹੀਦਾ।
ਹਾਂ ਇਹ ਹੁਣ ਤਾਂ ਸਸਤਾ ਲਾ। ਆ ਬਾਈ ਗੱਲ ਸੁਣ ਲੈ।
ਇਹ ਤਾਂ ਰਿਸ਼ਤੇਦਾਰ ਹੋ ਕੇ ਪਰਾਂ ਨੂੰ ਜਾਈ ਜਾਂਦਾ ਹੈ।
ਡੱਬਾ ਰਸਗੁੱਲਿਆ ਦਊਂਗੇ ਕਿ ਮਠਿਆਈ ਦੇ ਨਾਲ? ਲਵਾ ਲੈਂਦੇ ਆ।
ਉਹ ਬੇਸਣ ਦੇ ਲੱਡੂ ਖਿਲਾ ਦੂੰਗੇ 120 ਰੁਪਏ ਕਿਲੋ ਵਾਲੇ
ਮਠਿਆਈ ਦਾ ਡੱਬਾ
ਲੈ
ਬਾਈ
ਯਾਰ ਉਹਦਾ ਖਾ ਹਾਲ ਕੇ ਕੋਲ ਗੂੜਾ ਜਿਹਾ ਲੱਗ ਜਾਂਦਾ ਯਾਰ, ਸੁੱਕੇ ਹੁੰਦੇ ਯਾਰ ਹਾਂ
ਬਾਈ ਤਾਜ਼ੇ ਲੱਡੂ ਆਪੇ ਅੰਦਰੋਂ ਲੰਘਦੇ ਆ।
ਆਮਨੇ ਕਿੰਨੇ ਕਨੈਕਸ਼ਨ ਹੋ ਗਏ ਆਪਣੇ ਪਿੰਡ 'ਚ ਵੀਰੇ? ਹੈਗੇ 10 ਕੁ?
ਵੱਧ ਹੋ ਗਏ 10 ਦਾ ਨੂੰ 10 ਦਾ ਵੱਧ ਹੋ
ਤਿੰਨ ਤਾਂ ਮੈਂ ਹੀ ਬੁੱਕ ਕਰਕੇ ਇੱਕ ਆਹ ਘਰ ਆ ਯਾਰ ਤੁਹਾਡਾ ਦੇ ਸਾਹਮਣੇ
ਹਾਂ ਹਾਂ ਹਾਂ।
ਉਹ ਜਸੂਰਾਂ ਦੇ ਲੱਗ ਗਿਆ
ਇੱਧਰ ਦੇ ਉਹ ਜਿਹਦੇ ਬਾਬਾ ਜੀ ਦੀ ਫੋਟੋ
ਹਾਂ ਜਸੂਰਾਂ ਦੇ
ਇੱਕ ਦੋ
ਲੱਗੀ ਹੋਈ ਆ
ਇੱਕ ਜ ਸਰਨੇ
ਜਸਵੀਰ ਬਾਈ ਦੇ ਇੱਕ ਸਰਨੇ ਬਾਬੇ ਦੇ ਚਾਰ ਹੋ ਗਏ। ਕਰਮ ਜੀ ਦੇ ਪੰਜ।
ਹਾਂ ਵੱਧ ਹੋ ਗਏ
ਦੋ ਤਿੰਨ ਤਾਂ ਮੈਂ ਹੀ ਕਰਕੇ ਗਿਆ ਵਾ
ਹਾਂ।
ਇੱਥੇ ਪੰਮੇ ਨੇ ਵੀ ਲੱਗਿਆ ਵਾ ਜੀ।
ਹੂੰ
ਠੀਕ ਹੈ।
Jatt ਤੋਂ ਵੀ ਲਵਾ ਲਾ ਹੁਣ।
ਲੈ।
ਮੈਂ ਤਾਂ ਤੈਨੂੰ ਕਿਹਾ ਵੀ ਲਾ ਜਾ ਪੈਸਾ ਥੋੜੀ ਦੇਣਾ ਤੈਨੂੰ।
ਲੈ।
ਇਹ ਤਾਂ ਸਕੀਮ ਆਈ
ਰਿਸ਼ਤੇਦਾਰ ਨਹੀਂ ਹੈਗਾ ਫਿਰ।
ਹਾਂ
ਉਦੋਂ
ਹੈ
ਬਾਈ ਕਿ ਕਿੰਨੇ ਕ ਫਰੀ ਲਾ ਰਵਾ?
ਸਕੀਮ ਹੈ
ਕਿੰਨੇ ਕ ਫਰੀ ਲਾ ਰਵਾ? ਸਕੂਟਰੀ ਵਿਕਾਉਣੀ ਹੈ ਕਿ ਮੈਂ ਆਪਣੀ?
ਤੂੰ ਆ 1111 ਵਾਲੇ ਦਾ ਕੱਟਾ ਕੱਢ ਕੇ ਪਤਾ ਹੁਣੀ ਹੋ ਜਵੇ ਦਮ ਜਾ
ਉਹ ਦੇ ਉਹ ਉਹ ਵੀ ਦੇਖਣ ਲੱਗਿਆ ਮੈਂ
ਬਾਈ ਆ ਦੇਖ ਹੁਣ ਇਹ ਲਾ ਦੇਣਾ ਬੰਦੇ
ਬਾਈ ਕਹਿੰਦਾ ਲਾਉਣੀ
ਦੇਖ ਇੱਕ ਜੱਗੇ ਦੇ ਲਾਉਣਾ ਹੈ
ਜੱਗੇ ਦੇ ਲੱਗਣਾ ਯਾਰ ਇੱਕ
ਹਾਂ ਜੱਗੇ ਦੇ ਫਿਰ ਤੈਨੂੰ ਉਹ ਲੈਂਥੀ ਜੀ ਖੜੀ ਕਰਨੀ ਪੈਣੀ ਆ ਡੱਬਾ
ਸਿੰਧੂ ਨੇ ਲਾਉਣਾ ਹੈ।
ਹਾਂ ਉਹੀ
ਉਹੀ ਹੈ।
ਹਨਾ
ਲੱਗਣੀ ਐ
ਉਹੀ ਲ-
ਸਾਰਿਆਂ ਦੇ ਉਹੀ ਲਾ ਦੇਣਾ
ਸੁਣ ਤਾਂ ਸਹੀ ਤੇ ਇੱਕ ਅਮਨੇ ਦਾ ਹੋ ਗਿਆ।
ਹਾਂ ਉਹ ਲੱਗਦਾ
ਜੱਗੇ ਨੇ ਤਾਂ ਤੇਰੇ ਵੀ ਬੁੱਕ ਕਰਾਤਾ।
ਪੂਰੀ ਨੇ? ਨਹੀਂ।
ਬੋਲਾ ਹਾਂ ਕਿਹਾ ਉਹਨੇ ਗੱਲ ਪੁੱਛ ਲਾ।
ਜੇ
ਨਹੀਂ ਹੈ ਤਾਂ ਕੋਈ ਉਹ ਨਹੀਂ ਹੈਗਾ ਡਿਸ਼ ਚੱਕ ਹੋ ਜਾਣੀ ਤੇਰੀ ਟੀਵੀ ਪਰ ਵੀ ਚੱਲ ਜਾਣੇ ਆ ਕਹਿੰਦਾ ਚੈਨਲ ਦਾ।
ਮੇਰੇ ਤਾਂ ਐਲਸੀਡੀ ਨਹੀਂ ਤਾਂ
ਟੀਵੀ ਚੱਲ ਵੀ ਸਾਰੇ ਚੱਲ ਪਣੇ ਡਿਸ਼ ਜਿਹੜਾ ਤੁਸੀਂ ਡਿਸ਼ ਦਾ 350 300 ਰੁਪਏ
ਉਹ ਪਤੰਦਰ ਜੇ ਟੀਵੀ ਚਲਾਉਂਦਾ ਹੋਊਗਾ ਤਾਂ ਇਹ 3 ਸਾਲ ਹੋ ਗਏ ਟੀਵੀ ਬੈਟਰੀ 'ਚ ਰੱਖਿਆ ਹੋਇਆ।
ਕੁਛ ਤਾਂ
ਐਲਸੀਡੀ ਚੱਲ ਪਣੀ ਫਿਰ ਜੀ
ਉਹ ਬਾਈ ਦੂਈ ਹੈ ਨਾਰਮਲ ਹੈ
ਨਿਆਣੇ ਦੇ ਹੱਥ ਲਾਉਂਦੇ ਆ
ਨਹੀਂ ਕਿਹੜੀ ਨਾਰਮਲ ਆ ਉਹ ਬਾਈ ਬਣ ਜਾਣੀ ਸਮਾਰਟ ਪਿੱਛੇ ਐਚਐਮਟੀ ਪੋਰਟ ਹੁੰਦਾ ਕੋਈ
ਨਾਰਮਲ ਹੈ ਕਿੰਨੇ ਲੱਗਣਾ ਹੈ?
ਕਿਆ ਵੀ
2222 ਰੁਪਏ ਤਿੰਨ ਮੰਥ ਲਈ ਯਾਰ ਵੀਰੇ।
ਉਹ ਨਾ ਜਿਹੜਾ ਡੱਬਾ ਲੱਗਣਾ ਹੈ।
ਉਹ ਡੱਬਾ
ਡੱਬਾ
ਉਹ ਯਾਰ ਲੀਡ ਲੱਗਦੀ ਆ ਯਾਰ ਉਹ
ਫ੍ਰੀ ਆ ਯਾਰ ਉਹ ਪਿੱਛੇ ਲੀਡ ਲੱਗਦੀ ਹੈ ਜੀ ਹਾਂਜੀ।
ਪੂਰੀ ਫੇਰ ਤਾਂ ਕਰਾ ਲੈ ਯਾਰ।
2222 ਰੁਪਏ ਤਿੰਨ ਮੰਥ ਲਈ
ਨਾ
ਹੁਣ ਮੇਰੇ ਟੀਵੀ ਦਾ ਕੀ ਕੰਮ ਬਣੂਗਾ ਜੁਗਾੜ
ਉਹੀ ਤੇਰੇ ਕੋਲ ਪੁਰਾਣੀ ਐਲਸੀਡੀ ਆ?
ਮੈਂ ਐਲਈਡੀ ਲੂਈਡੀ ਨਹੀਂ ਹੈਗੀ ਉਹਨਾਂ ਦਾ
ਹਾਂ ਇਹਦੇ ਬਾਰੇ ਟੀਵੀ ਯਾਰ ਟੀਵੀ ਆ ਤੂੰ
ਜਿਹੜਾ ਬਾਕਸ ਸਹੀ ਰੱਖਿਆ ਉਹਦਾ ਕਿੱਥੇ ਰਹਿਣਾ ਉੱਪਰ ਡੱਬੇ 'ਚ
ਹਾਂ
ਉਹ ਬਾਈ ਮੇਰੀ ਗੱਲ ਸੁਣ ਜੌਲੀ ਵਾਲੇ 5000 ਦਾ ਕਰਦੇ 5000 ਦਾ ਕਹਿੰਦੇ ਐਲਸੀਡੀ ਦਵਾ ਦੇ।
ਟੀਵੀ ਨਾ ਮੈਂ ਦੇ ਗਿਆ। ਹੋਰ ਸਭ ਕੁਝ ਦੇ ਦੂੰ ਮੈਂ
ਠੀਕ ਨਹੀਂ ਪੂਰੀ?
ਸੱਚੀ ਗੱਲ ਆ
ਹਾਂ
ਟੀਵੀ ਨਾ ਮੈਂ ਦੇ ਗਿਆ
ਮੇਰੇ ਕੋਲ ਤਿੰਨ ਪਏ ਆ
ਯਾਰ ਟੀਵੀ ਕਹਿੰਦੇ ਐਲਸੀਡੀ ਨਾਲ
ਕਰਦੇ ਆ।
ਮੇਰੇ ਕੋਲ ਤਿੰਨ ਪਏ ਆ
ਦਊਂਗੇ
ਤੇ ਜਿੰਨੇ ਟੀਵੀ ਲੈਣੇ ਨਾਲ ਪੈਸੇ ਪਾ ਕੇ ਆਏ ਨਹੀਂ ਵੀ ਤਿੰਨ ਟੀਵੀ ਦੇ ਕੇ ਲਿਆਉਣਾ।
ਚਲ ਉਹਦਾ ਮੈਂ ਲਿਆਉਂਗਾ।
ਤਿੰਨ ਟੀਵੀ ਦੇ ਕੇ ਨਾਲ 5000 ਰੁਪਏ ਫੇਰ ਦਵਾ ਦੇ ਠੀਕ ਨਹੀਂ ਪੂਰੀ
ਆਪਾਂ ਉਹ ਵੀ ਛੱਡ ਗੁਰਜੀਤ ਤੇ ਚੱਕ ਲਿਆਉਣੇ ਗੁਰਜੀਤ ਨੂੰ ਰਵਾ ਕੇ ਰੱਖਣਾ। ਗੁਰਜੀਤ ਤੇ ਚੱਕ ਲਿਆਉਣਾ
ਉਹ ਨਹੀਂ ਜਸਵੀਰ ਬਾਈ ਲਿਆਇਆ ਇਹ ਆਫਰ ਮਾ 5000 ਦੀ ਮਿਲ ਗਈ ਮਨੇ ਉਹ।
ਪੂਰੀ ਬਲੈਕ ਐਂਡ ਵਾਈਟ ਜਾਈ ਪਿਆ
ਕੱਲੀ ਪਲ ਕੱਲੀ 5000 ਦੀ
ਸਮਾਰਟ ਹਾਂ।
ਹੂੰ
ਉਹ ਜਿਹੜੀ ਉੱਥੇ ਲੱਗੀ ਵੀ ਤੁਸੀਂ ਲਾ ਕੇ ਤੁਸੀਂ ਲਾ ਕੇ ਆਏ ਬਾਈ ਮੋਟਰ ਪਰ?
ਉਹ ਮੋਟਰ 'ਤੇ ਲੱਗਿਆ ਵਾ।
ਨਹੀਂ ਕੱਲਾ 5000 ਦੇ ਵੀ ਐਲਸੀਡੀ
5000 ਦਾ ਸਮਾਰਟ ਟੀਵੀ।
ਭਾਈ ਮੈਂ ਪਤਾ ਨਹੀਂ ਉਹ ਸਕ੍ਰੈਚਡ ਆਈ ਹੋਣੀ ਕੋਈ ਇੱਥੇ ਕੰਪਨੀ ਵੱਲੋਂ। ਜਿਕਣਾ ਆਪਾਂ ਉੱਥੇ ਦੇ ਲੈ ਲੈਂਦੇ
ਪੂਰੀ ਜੇ 28 ਦਾ ਝਾੜ ਆ ਕੇ ਕਣਕ ਦਾ ਤੇਰੇ ਲਵਾ
ਹਾਂ ਠੀਕ
ਮੇਰੇ ਵਾਲਾ ਚੈੱਕ ਕਰ
ਦੇਣਾ।
ਪੱਕੀ ਗੱਲ
ਲੈ ਮੇਰੇ ਵਾਲੇ ਤੇ ਚੱਕ ਦੇ ਕੰਮ।
ਹਾਂ ਠੀਕ ਹੈ ਇੱਕ ਸਾਲ ਦੀ ਵੇਟਿੰਗ ਕਰਨੀ ਪੈਣੀ ਹੈ।
ਮੇਰੇ ਵਾਲਾ ਚੱਕ ਲਾ ਮੇਰੇ ਵਾਲਾ
6 ਮਹੀਨੇ।
ਤਿੰਨ ਮਹੀਨੇ ਰਹਿ ਗਏ ਹੁਣ ਤਾਂ ਹੁਣ ਤਾਂ ਤਿੰਨ ਮਹੀਨੇ ਰਹਿ ਗਏ।
ਸਿੰਧੂ ਸਿੰਧੂ ਪੱਕਾ ਅੱਜ? ਵਾਈਫਾਈ
ਹਾਂ ਲੈ ਜਾਣ ਫਿਰ ਤਾਂ ਹੈ।
ਹੂੰ
ਨਹੀਂ ਡੱਬਾ ਦੇਣਾ ਕੀ ਦੇ ਦੇ।
ਖੜ ਜੋ ਫੇਰ ਗੋਲਡਨ ਅੱਗੇ ਨਹੀਂ ਜਾ ਰਿਹਾ
ਲੈ ਦੇਸੀ ਵੀ ਬਾਈ ਹੋ ਨਹੀਂ ਰਿਹਾ। ਵਾਈਫਾਈ ਜੋੜ ਲੈ ਇੱਥੇ ਮਨੀ ਦੇ ਦੇ ਯਾਰ ਪ੍ਰਧਾਨ ਵਾਲਾ।
ਨਹੀਂ ਬਾਈ
ਹਾਂ।
ਉਹ ਮਣੇ ਜਿਹੜੇ ਨੰਬਰ ਦਿੱਤਾ ਹੋਇਆ ਨਾ ਜਿਹੜੇ ਕੋਲ ਚੈੱਕ ਕਰਨਾ ਹੈ, ਉਹ ਅੱਗੇ ਨਹੀਂ ਆ ਰਿਹਾ
ਮੈਂ ਰਾਹ ਗੱਗੀ ਨੂੰ ਵੀ ਪਾਇਆ ਤਾ।
ਭਾਈ ਮਾਨੇ ਦੇ ਆ ਗਿਆ ਟੈਲ ਵਾਲਾ ਮਿਸਤਰੀ। ਇਹ ਹੁਣ ਕਈ ਦਿਨ ਹੋ ਗਏ ਘਰੇ ਆ। ਪੂਰੀ ਦੇਖ ਲੈ ਭਾਈ ਟੈਲ ਉਹ ਬਈ ਹੁਣ ਸਾਹਮਣੇ।
ਦੇਖ ਲਈ ਦੇਖ ਲਈ।
ਆਪਣੇ ਇਹਨੇ ਟਾਇਲ
ਇਹ ਸਾਰੇ ਨਿਆਣਿਆਂ ਨੇ ਲਵੇੜ ਦੇ ਕਹਿੰਦੀ ਨਿਆਣਿਆਂ ਨੇ ਹਟਣਾ ਭਲਾ ਚਿੱਟੇ ਦਾ
ਚਿੱਟੇ ਦਾ ਪੰਗਾ ਬਹੁਤ ਆ ਮੰਨਦਾ ਨਹੀਂ ਹੈਗਾ।
ਭੈਣ ਘਰ ਦੇ ਨੂੰ ਕਰਾਉਣੀ ਫਿਰ ਤਾਂ ਚਿੱਟੀ ਟਾਇਲ ਲਾਉਣ ਦਾ ਸਫਾਈ ਬਹੁਤ ਆ ਫਲਾਣਾ ਬਹੁਤ
ਪੰਗਾ ਇੱਕ ਹੋਰ ਹੋਰ ਤੀ ਸੀਮੈਂਟਡ ਜੀ ਉਹ ਬਹੁਤ ਕੰਮ ਦੀ ਟਾਇਲ ਤੀ।
ਉਹ ਨਹੀਂ।
ਉਹ ਨਹੀਂ ਜਿਹੜੀ ਅਸੀਂ ਉੱਥੇ ਦੇਖ ਕੇ ਆਏ ਤੇ ਨਾ ਆਪਣੇ ਮੀਆਂ ਪਰ ਆਪਾਂ ਗਏ ਤੇ ਉਹ ਟਾਇਲ ਬਹੁਤ ਕੰਮ ਦੀ ਤੀ ਹਾਂ ਰਸੋਈ ਮੈਂ ਦੇਖ ਲਿਆ ਪਰ ਨਹੀਂ ਪਰ ਇੱਕ ਇਹ ਵਧੀਆ ਲੱਗਦੀ ਆ ਸਾਰਿਆਂ ਚ।
ਮੈਂ ਮੈਂ ਇਹਨੂੰ ਮੈਂ ਇਹਨੂੰ ਉਦਾਂ ਕਿਹਾ ਮੈਂ ਰਸੋਈ ਮੈਂ ਬਦਲ ਦੇ ਥੋੜੀ ਜੀ ਮਨੇ।
ਯਾਰ ਉਹ ਤਾਂ
ਉਹ ਯਾਰ ਤੂੰ ਹੁਣ ਉਹਨਾਂ ਨਾ
ਉਹ
ਨਾ ਉਹ ਉਹ
ਕਰੀ
ਫਿਰ ਲੈਦਾ ਜਿਹਾ ਹੋ ਜਾਣਾ।
ਜ- ਉਹ ਗਏ ਜਮਾਨੇ।
ਮਨੇ ਮਨੇ ਇੱਕ
ਉਹ ਲੈਦਾ ਜਿਹਾ ਹੋ ਜਾਣਾ ਫਿਰ
ਹੁਣ ਮੈਂ ਤੇ ਕੋਈ ਹੋਰ ਕਹਿ ਦੇਣਾ ਉਹ ਗਏ ਜਮਾਨੇ
ਮੇ- ਮੇ- ਮੇਰੀ ਗੱਲ ਸੁਣ ਇੱਕ ਸਮਾਰਟ ਪੋਚਾ ਆਉਂਦਾ ਉਹ ਲਈ ਫਿਰ। ਆਪਣੇ ਆਪ ਲੱਗਦਾ ਉਹ।
ਲਿਆਉਣਾ ਲਿਆਉਣਾ ਵੀਰੇ ਮੈਂ ਲਿਆਉਣਾ ਲਿਆਉਣਾ ਵੀਰੇ ਲਿਆਉਣਾ
ਆਪਣੇ ਆਪ ਲੱਗਦਾ ਉਹ। ਫੋਨ ਪਰ ਤੇ ਹੀ ਚੱਲੀ ਜਾਂਦਾ ਉਹ
ਉਹਨੇ ਕਿਹਾ ਸਮਾਰਟ ਪੋਚੇ ਵਾਲੀ ਲਿਆਉਣੀ
ਉਹ ਤਾਂ ਲਿਆਉਣਾ ਇਹਨੇ ਉਹ ਤਾਂ ਤੈਨੂੰ ਵੀ ਤੈਂ ਵੀ ਲਿਆਉਣਾ
ਹਾਂ।
ਤੈਨੂੰ ਰੱਖ ਲੈਣਾ ਉਹ ਵੀ ਤੂੰ ਜਾਂਦਾ ਹੀ ਨਾਲੇ ਵੀਡੀਓ ਬਣਾ ਕੇ ਨਾਲੇ ਪੋਚਾ ਲਾ ਗਿਆ
ਇਹਨੇ ਵੀ ਲਿਆਉਣਾ। ਇਹਨੇ ਕੋਰਸ ਕਰਿਆ ਵਾ।
ਕਿਲੇ?
ਉਹ ਨਹੀਂ ਨਹੀਂ ਪੋਚੇ ਵਾਲੀ ਓ ਲਿਆਉਣੀ ਕਾ
ਓ ਸੁਣ ਤਾਂ ਲੈ ਸਮਾਰਟ ਪੋਚਾ
ਹਾਂ ਪੂਰੀ ਪੋਚੇ ਵਾਲੀ ਲਿਆਉਣੀ।
ਹੋਰ ਚਲੇ ਲਿਆਉਣੀ।
ਤੇ ਮੇਰੀ ਗੱਲ ਸੁਣ ਰੋਜ਼ YouTube ਜਾਂ ਖੋਲ ਕੇ ਆ ਜੇ ਕਰੀ ਆ ਦੇਖ ਮੈਂ ਪੈੜਾਂ ਪਾਈਆਂ ਤੂੰ ਹੀ ਲਾ ਜੇ ਕਰੀ
ਹਾਂ। ਮੇਰਾ ਤਾਂ ਮੇਰੇ ਤਾਂ ਡੰਗਰ ਨਹੀਂ ਹੈਗੇ। ਜਿੱਕਣਾ ਤਾਂ ਡੰਗਰਾਂ ਕਨੀ ਤੇ ਆਉਣਾ ਪਿੱਛੇ ਤੇਰਾ ਔਖਾ ਜਾਣਾ।
ਓ ਯਾਰ ਜੇ ਮੈਂ ਤੈਨੂੰ ਕਹੇ ਤੇ ਵੀ ਮੈਂ ਜੁੱਤੀਆਂ ਰੱਖ ਲੈਣੀਆਂ ਯਾਰ ਉਹੀ ਆ ਉਹਨੇ ਉਹ ਕਿਹਾ
ਆ ਗਿਆ ਜੱਗਾ ਵੀ ਆ ਗਿਆ ਉਹਦੇ ਕੋਲ ਇੱਕ ਹੋਰ ਆ ਗਿਆ ਜੀ ਗਾਹਕ।
ਉਹ ਬਾਈ ਭਾਈ ਵਾਲੇ ਆ ਕੇ ਡੱਬਾ ਨਾਲ ਦਿੰਦੇ ਦੇਸੀ ਘੀ ਦਾ। ਸਿਆਲ ਹੈ।
ਆ ਕਿੱਧਰ ਆਇਆ ਹਾਜ਼ਰ ਵੀਰੇ
ਇਹਨੂੰ ਬੜਾ ਹਿਲਾ ਕੇ ਦੇਖ ਲੈ ਬਰਫ ਤਾਂ ਨੀ ਜੰਮ ਗਈ।
ਇਹ ਇਹ ਬੱਕਰੀ ਦੀ ਕਹਿੰਦਾ ਲੈ ਲਓ ਬਾਈ ਉਹ ਗੱਲ ਤਾਂ ਸੁਣ
ਮੈਂ ਹਲਾ ਦੇਖਦਾ ਕਿਹੜੀ ਕਿਹੜੀ ਆਈਟਮ ਖੜੀ ਉਰੇ
ਹਾਂ
ਬਾਈ ਇਹ ਬੱਕਰੀ ਦਿੰਦਾ ਫਿਰਦਾ।
ਲੈ।
ਜੱਗੇ ਆਏ ਦੱਸ ਤੇਰੀ ਬੱਕਰੀ ਵੇਚੀ
ਇੱਕ ਮਾਰ
ਉਹ ਆਇਆ ਬੰਦਾ ਦੇਖਣ ਘਰ ਹੁਣ।
ਹਾਂ ਕਿੰਨੇ ਦੀ ਵੇਚਣੀ ਹੈ?
ਇਹਦਾ ਤਾਂ ਵਾਈਫਾਈ ਪੱਕਾ ਬੱਕਰੀ ਵਿਕ ਜਾਣੀ
ਹਾਂ
ਜਿਹੜੀ ਮਰ ਗਈ ਉਹ ਹੈਗੀ ਆ। ਨਹੀਂ ਜਿਹੜੀ ਮਰ ਗਈ ਉਹ ਹੈਗੀ ਆ।
ਇਹਨਾਂ ਦਾ
ਤੇਰਾ ਹੀਲਾ
ਯਾਰ ਬੱਕਰੀ ਇਹਨਾਂ ਨੂੰ
ਯਾਰ ਬੱਕਰੀ
ਹੋ ਸਕਦਾ ਤੇਰਾ ਹੀਲਾ ਹੋ
ਦੇ ਦੇਣੀ ਆ। ਜਿਹੜੀ ਮਰ
ਹਾਂ
ਸਕਦਾ।
ਉਹ ਗੱਲ ਤਾਂ ਸੁਣ ਇਹਨਾਂ ਨੂੰ ਬੱਕਰੀ ਇਹਨਾਂ ਨੂੰ ਦੇ ਦੇਣੀ ਹੈ।
ਜਿਹੜੀ ਮਰ ਗਈ ਹੈਗੀ ਹਾਲੇ
ਉਹ ਹਾਂ ਬਾਈ ਤੁਸੀਂ ਬੱਕਰੀ ਲੈ ਜਾਓ ਵਾਈਫਾਈ ਲੈ ਜਾਓ।
ਬਾਈ ਬਾਈ ਲਾ ਦੋ ਬੱਕਰੀ ਲੈ ਜਾਓ।
ਲਾ ਦਿੰਦੇ
ਲਾ ਦੋ ਇੱਕ
ਬਣ ਗਈ ਗੱਲ ਚਲੋ।
ਬੱਕਰੀ ਕਿਹੜੀ ਹੈ?
ਬੱਕਰੀ ਯਾਰ ਬੱਕਰੀ ਹੁੰਦੀ ਯਾਰ
ਬੱਕਰੀ ਬੱਕਰੀ ਆ ਬੱਕਰੀਆਂ ਵੀ ਕਿ ਛੇਲੀ ਆ।
ਛੇਲੀ ਹੈ।
ਬਹੁਤ ਕੰਮ ਦੀ ਹੈ
ਕਿੰਨੇ ਦੀ ਦੇਣੀ ਹੈ?
ਲੈ ਵਾਈਫਾਈ ਬੱਟੇ।
ਉਹ ਤਾਂ ਬਾਈ ਬੰਦੇ ਨੇ ਬਹੁਤ ਬੜੇ ਫਾਰਮ 'ਚ ਰੱਖੀ ਵੀ ਤੀ
ਬਾਈ ਬਾਈ ਬਟੇ ਐਡੀ ਕਾ ਯਾਰ ਐਡੀ ਕਾ 10 ਕਿਲੋ ਦੀ 12 ਕਿਲੋ ਦੀ।
ਨਹੀਂ ਨਹੀਂ ਉਹ ਕਿੰਨੇ ਦੀ ਦੇਣੀ ਹੈ? ਮੈਂ ਕਿਹੜਾ ਬਣਾਉਣੀ ਆ ਬਾਈ ਮੈਂ ਰੱਖਣੀ
ਨਹੀਂ ਨਹੀਂ
ਨਾ ਛੇਲੀ
ਆ।
ਰੱਖਣ ਵਾਸਤੇ ਰੱਖਣੇ ਖਾਤਰ
ਹੈ ਛੇਲੀ ਹੈ
ਤੂੰ ਐਂ ਕਰ ਯਾਰ ਜਿਹੜੀ ਬਣਨੇ ਵਾਲੀ ਉਹ ਤਾਂ ਦੱਸ ਦੇ ਉਹ ਹੈਗੀ ਆ।
ਨਹੀਂ।
ਉਹ ਨਹੀਂ ਨਹੀਂ ਯਾਰ ਯਾਰ ਮੈਂ ਰੱਖਣੀ ਆ ਸੱਚੀ ਛੇਲੀ
ਹਾਏ ਦੱਬ ਦੀ ਕਹਿੰਦੇ
ਨਹੀਂ ਹੈਗੀ ਹੈ ਬਾਈ।
ਹੈਗੀ ਆ ਚੱਲ।
ਬੰਦੇ ਆਏ ਵੇ ਦੇਖਣ ਘਰ।
ਕਿਆ ਬੰਦੇ ਆ ਯਾਰ ਇਹ।
ਹਾਂ।
ਚੱਲ ਪਹਿਲਾਂ ਬੱਕਰੀ ਉਹ ਦਿਖਾਈਏ ਬਾਈ ਬਾਈ ਬਾਅਦ
ਚੱਲ ਚਲੀਏ।
ਚੱਲ ਬਾਈ ਸੌਦਾ ਬਾਅਦ ਚ ਕਰੂੰਗੇ
ਚੱਲ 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 ਪਹਿਲਾਂ ਬੱਕਰੀ ਦਿਖਾਈ ਤੈਨੂੰ ਉਹ ਕੱਲ ਠੰਡ ਲੱਗ ਗਈ ਸਾਲੇ ਨੇ ਕੱਟੀ ਦਾ ਪੈਰ
ਨਹੀਂ ਉਹਨੂੰ ਹੋਇਆ ਕਿਆ ਤਾਂ ਅਟੈਕ ਹੋ ਗਿਆ ਬੱਕਰੀ ਨੂੰ
ਇਹਨਾਂ ਨੇ ਠੰਡ ਚ
ਦਵਾ
ਨਾ, ਮੈਂ ਨਹੀਂ ਮੈਂ
ਮਾਰਤੇ ਯਾਰ ਪੈਰ ਰੱਖਿਆ ਉਹਦੇ ਪਰ
ਫੁੱਦੂ ਐ
ਵੀਰੇ ਮੇਰੀ ਗੱਲ ਸੁਣ।
ਕੱਟੀ ਨੇ ਪੈਰ ਰੱਖਿਆ
ਕੱਟੀ ਨੇ ਪੈਰ ਨਹੀਂ ਰੱਖਿਆ।
ਗਲਤੀ ਇਹਦੀ ਹੈ। ਇਹ ਠੰਡ 'ਚ ਗੱਡੀ 'ਚ ਬੱਕਰੀ ਲੈਣ ਜਾਂਦਾ ਟਰੈਕਟਰ ਪਗਾ ਤੇ ਗਿਆ ਹੈ।
ਬੱਕਰੀ ਬਹੁਤ ਕੰਮ ਦੀ ਆ
ਮੈਨੂੰ ਕਿਹਾ ਤੁਹਾਨੂੰ ਦੇਖਿਆ ਜਾ ਕੇ
ਮ- ਗੱਲ ਤਾਂ ਸੁਣ।
ਪਹਿਲਾਂ ਦੇਖ ਤਾਂ ਲੈ
ਬਾਈ ਨਸਲ ਦੀ ਆ ਨਸਲ ਦੀ ਉਹ ਲੈ ਲੈ ਜੇ ਲੈ ਹੁੰਦੀ ਆ
ਗਲਤੀ ਤੇਰੀ ਹੈ। ਤੂੰ ਟਰੈਕਟਰ 'ਤੇ ਬੱਕਰੀ ਕਾਹਤੇ ਲੈਣ ਗਿਆ ਗੱਡੀ 'ਚ ਲੈਣ ਜਾਂਦਾ।
ਉਹ ਹਾਂ ਅਰੇ
ਓ
ਚੱਲ ਤੇਰਾ ਕਰਾ ਦਿੰਦੇ ਸੌਦਾ ਚੱਲ ਤੂੰ
ਬੱਕਰੀ ਦਾ ਟਰੈਕਟਰ
ਤੂੰ ਪੈਸੇ ਦੱਸ ਕਿੰਨੇ ਦੇ
ਸੌਦਾ ਤਾਂ ਹੋਇਆ ਬਈ ਆ ਵਾਈਫਾਈ ਨੂੰ ਕਹਿੰਦਾ ਉਹ ਪੰਜ ਮੰਗਦਾ ਤਾਂ ਇਹ
ਚਾਰ ਕੁ ਹਜ਼ਾਰ ਦੀ ਦੇ ਦੇਣੀ ਇੰਨੇ ਦੀ ਉਹ ਆਈ ਆ। ਐਡੀ ਆ ਯਾਰ ਛੋਟੀ ਵੀ ਨਹੀਂ।
ਉਹ ਬੜੀ ਬੱਕਰੀ ਹੈ।
ਹਾਂ ਹਾਂ ਉਹ ਤਾਂ ਮੰਗਣੇ ਤਾਂ ਮੈਂ ਛੇ ਮੰਗੀ ਜਾਂ ਮੈਂ ਪਰ ਤੈਨੂੰ ਹੈ ਨਾ ਵੀ
ਪੰਜ ਮੰਗਦਾ ਤਾਂ ਇਹ
ਤੂੰ ਐਂ ਕਰ ਬਾਈ ਜਾ ਕੇ ਦੇਖਿਆ ਜੇ ਪਸੰਦ ਆ ਗਈ ਫਿਰ ਲਿਆ ਨਹੀਂ ਰਹਿਣ ਦੇ।
ਤਕੜੀ ਪਸੰਦ ਆ ਗਈ
ਨਾਲੇ ਇਹਦਾ ਘਰ ਦੇਖਿਆ ਜਿੱਥੇ ਵਾਈਫਾਈ ਲਾਉਣਾ।
ਹੈ ਕਿਹੜੀ ਆ ਬਈ? ਉਹ ਤਾਂ ਹੁਣ ਤਾਂ ਮੈਨੂੰ ਤਾਂ ਆਪ ਨਹੀਂ ਪਤਾ ਤੈਨੂੰ ਦਿਖਾ
ਉਹ ਇੱਕ ਤਾਂ
ਮੈਨੂੰ ਪਤਾ ਨਹੀਂ ਯਾਰ
ਦੇਣੇ
ਹੁੰਦੀ ਹੈ ਕਹਿੰਦਾ
ਉਹ ਅੰਬਰਸਰੀ ਹੈ
ਨਾ ਨਾ ਮੋਹਰਾ ਨਸਲ ਦੀ ਹੈ।
ਅੰਮ੍ਰਿਤਸਰੀ ਆ ਕਿਹੜੀ ਆ ਇਹ ਪੁੱਛ
ਲੈ ਅੰਬਰਸਰੀ ਹੈ ਯਾਰ ਉਹ ਬੜੀ ਹੈ ਬੜੇ।
ਇਹ ਤੂੰ ਜੀ ਕੱਢੀ ਆ ਇਹ ਨਵੀਂ ਆਈ ਹੈ ਨਾ।
ਪੂਰੀ ਅਸੀਂ ਰੱਖੀ ਨਹੀਂ ਕਿ ਸਾਨੂੰ ਦੱਸਣਾ ਨਹੀਂ ਹਾਂ।
ਅੰਬਰਸਰੀ ਉਹ ਬੜਾ ਗੰਨੇ ਵਾਲੀ ਆ ਦਮ ਦੇ ਕੇ ਲੈ ਲਾ ਬਾਈ
ਉਹ ਜਿੱਦਰ ਹੀ ਕਿਸਮਤ ਵਾ ਹੈ ਨਹੀਂ ਕਨੈਕਸ਼ਨ
ਚਲੋ ਗੱਲ ਹੁਣ
ਨਹੀਂ ਹੁਣ ਆ ਦੇਖ ਬੱਕਰੀ ਦੇ ਸੌਦੇ ਚ ਲਾ ਲੈਣਾ ਆਪਾਂ ਨੇ ਬੱਟੇ ਸਾਡੇ ਚ ਬਾਈ ਪੰਜ ਲਾ ਜਾਓ।
ਮੈਂ ਦੱਸ
ਦੁੱਲਾ ਵੀ ਆ ਗਿਆ ਇਹਨੂੰ ਪੁੱਛ ਬੱਕਰੀ ਲੈਣੀ।
ਉਹਨੂੰ ਕੋ ਕੰਮ ਨਹੀਂ ਤਾਂ ਹੀ ਤੁਹਾਡੇ ਪਿੰਡ ਮਾਲਾ ਨਹੀਂ ਵੜਦਾ
ਦੁਲੇ ਮੇ- ਮੇ- ਮੇਰੀ ਗੱਲ ਸੁਣ ਬੱਕਰੀ ਦਾ ਸੌਦਾ ਹੁੰਦਾ ਜੇ ਲੈਣੀ ਦੇਖ ਲੈ।
ਓਏ ਬੱਕਰੀ ਲੈਣੀ ਇਹ ਪੂਰੀ ਹੋਰ ਵੀ ਕੋਈ ਕਹਿੰਦਾ ਤਾਂ ਇਹਨੇ ਨਿਗਾਹ ਰੱਖੀ ਇਹ ਕੋਈ ਹੋਰ ਵੀ ਕਹਿੰਦਾ
ਤੁਹਾਡੇ ਵਾਲੀ
ਦੇਖ ਲੈ ਜੇ ਲੈਣੀ ਆ।
ਲੈਣੀ ਆ ਦੇਖਦਾ ਜੱਗੇ ਲਿਆ
ਲੈ ਲੈਂਦੇ ਭਾਈ ਜਿੱਲਾ ਰਖਾਓ ਮੂਰੇ ਬਿਠਾ ਦੋ ਆ ਜਗ੍ਹਾ ਹੈਗੀ ਮੂਰੇ ਉਠਾ ਦੋ ਲਿਆਓ
ਉਹ ਨਹੀਂ ਉਹ ਬਾਈ ਆਏ ਵੀ ਵਾਈਫਾਈ ਲਾਉਣ ਫ੍ਰੀ ਜੇ ਲਾਉਣਾ ਦੇਖ ਲੈ।
ਫਰੀ ਲਾ ਬਾਈ 1100 ਨੂੰ ਮੰਨਦਾ ਤੂੰ ਫਰੀ ਕਹੀ ਜਾਂਦਾ
ਕਿੰਨੇ ਸਾਲ ਫ੍ਰੀ ਆ ਬਾਈ ਸਾਲਾਂ 'ਚ ਫ੍ਰੀ ਦੋਵੇ ਤਾਂ ਫ੍ਰੀ ਜਾਂ 20 ਮੁੱਗਾ ਪਟਾ ਦੂੰਗੇ ਲੋੜ ਪਈ ਲਾ ਕੇ ਨੂੰ ਨਾਲ ਦੀ ਬਾਈ ਓ ਯਾਰ ਤੂੰ ਕਿਹਨਾਂ ਦੀ ਗੱਲ ਕਰਦਾ ਉਹਨਾਂ ਨੇ 4200 ਰੁਪਏ ਮੈਂ ਲਵਾਇਆ ਵਾ ਜੀਓ ਦਾ।
ਗੱਲ ਤਾਂ
ਇਹ ਤਾਂ ਬੜੀ ਜਾਮੀ ਆ।
ਉਹ ਪਹਿਲਾਂ ਪਹਿਲਾਂ ਲਿਆਂਦਾ ਪਹਿਲਾਂ ਪਹਿਲਾਂ ਆਏ ਮੋਟੀਆਂ ਕੰਮ
ਪਹਿਲਾਂ ਮਹਿੰਗੇ ਤੇ ਹੁਣ ਸਸਤੇ ਹੋ ਗਏ।
ਵਾਹਿਗੁਰੂ ਵਾਹਿਗੁਰੂ ਕਰੀ ਚੱਲਦਾ ਆਏ ਨਹੀਂ ਕਹੀ
ਤੁਸੀਂ ਤੁਸੀਂ ਕਿੱਧਰੋਂ ਸਮਾਨ ਚੱਕਿਆ ਹੋਇਆ
ਇਹ ਕੰਮ ਚੱਲੇ ਆ।
ਅਸਲਾ ਲੈ ਕੇ ਜਾ
ਅਜੀ ਆ ਹੁੱਕਾ ਦਿੰਦੇ
ਉਹ ਸਾਈ ਦੇ
ਉਹ ਸਾਈ ਦੇਤੀ।
ਕੌਣ- ਡਰਦੇ ਕਾਹਦੇ ਆ ਭੈਣ ਜੋ ਆਰਬੀਆਈ ਕਹਿੰਦਾ ਉੱਥੇ ਜਾਓ ਯਾਰ ਜਮਾ ਕਰਾ
ਹਾਂ।
ਨਾ ਹੁਣ ਨਹੀਂ ਹੁੰਦੇ
ਦੋ
ਨਾ ਦਿਖਾਈ ਅਸਲੀ ਆ।
ਹੁਣ ਨਹੀਂ ਹੁੰਦੇ ਹੁਣ ਨਹੀਂ ਹੁੰਦੇ
ਕਾਹਦੇ ਨਹੀਂ ਹੁੰਦੇ ਹੈਗੇ ਯਾਰ ਕਰਾ ਦੋ
ਹੁਣ ਨਹੀਂ ਹੁੰਦੇ ਯਾਰ ਰੇੜੀ ਪਰ ਵੀ ਬੰਦੇ ਨੇ
2 ਲੱਖ ਪਿਆ ਇਹਨਾਂ ਕੋ
ਹਾਂ।
ਸਿੱਟੇ ਤੇ
ਉਹਨਾਂ ਨੇ ਮੋਦੀ ਨੇ ਜਦੇ ਅੰਦਰ ਬੰਦ ਵੀ ਨਹੀਂ ਹੋਣੀ।
ਆ ਸਾਈ ਦੇ ਯਾਰ ਪੂਰੀ ਛੇਤੀ ਕਰ।
ਕਹਿੰਦਾ ਉਹ ਸਿੱਧੂ ਨੂੰ ਕਹਿੰਦਾ ਬਟਾ ਲਿਆ ਵਾ ਇਹਨਾਂ ਨੇ ਅੰਦਰ ਬੰਦ ਕਰ ਦੇਣਾ ਜ਼ਮਾਨਤ ਵੀ ਨਹੀਂ ਹੋਣੀ ਸਿੱਧੂ ਦੀ।
ਸਾਈ ਕਿੰਨੇ ਲੱਖ ਪਿਆ ਸੀ ਤੂੰ?
ਬਾਈ ਸਾਈ ਦੇ ਦਿੱਤੀ ਬਾਈ ਨੂੰ ਹੁਣ
ਬਾਈ ਸਾਈ ਮਿਲ ਗਈ?
2-3 ਲੱਖ ਰੁਪਇਆ
ਹਾਂ 2-3 ਲੱਖ ਰੁਪਇਆ।
ਫੇ ਬਦਲਾਏ ਕਿੰਨੇ ਹੋਣੇ ਆ? ਦੱਬੇ ਹੀ ਬਦਲਾਏ ਹੋਣੇ ਆ।
ਮੈਂ ਕਹਿੰਦਾ 50 ਕੁ ਲੱਖ ਬਦਲਾ ਲਿਆ ਬਾਕੀ ਰਹਿ ਗਿਆ।
ਭੁੱਲ ਗਏ ਫਿਰ ਦੱਬੇ ਵੇ।
ਇਹ ਖੂੰਜੇ ਜਿਹੇ ਦੱਬੇ ਹੋਏ ਹੁੰਦੇ ਇਹਨਾਂ ਨੇ।
ਬਾਈ 50 ਲੱਖ ਬਦਲਾ ਲਿਆ 2 ਲੱਖ ਰਹਿ ਗਿਆ ਤਾਂ ਇਹ ਤੁਹਾਡੇ ਵਾਸਤੇ।
ਹੁਣ ਤਾਂ ਕਹਿ
ਲੋੜ ਵੀ ਦੇਖ ਉਦਾਂ ਹੀ ਪਿਆ ਸਾਲਾ ਨਵਾਂ ਹੀ ਨਵਾਂ ਪਿਆ ਦੇਲਾ
ਹੁਣ ਤਾਂ ਕਹਿੰਦੇ ਪਕਾਉਣੀ ਨਹੀਂ ਦੇਣੀ ਹੈਗੀ
ਓਏ।
ਹੁਣ ਵਾਲੇ ਚ ਜਾਨ ਹੈਗੀ ਤੇ ਜੇ ਜਾਨ
ਉਹ ਗਾਂਧੀ ਹੈਗਾ ਬਾਈ ਦੇਖ ਲੈ ਗਾਂਧੀ ਚਾਹੀਦਾ ਹੁੰਦਾ।
ਮੇਰੀ ਗੱਲ ਸੁਣ
ਇੱਧਰ ਦੇਖ ਇਹ ਨਹੀਂ ਚੱਲਣਾ।
2010 ਦਾ
ਮੈਂ ਤੇਰੀ ਮੰਨਦਾ
ਉਹ ਬੰਦ ਕਰ
ਹਾਂ
ਆਰਬੀਆਈ ਕਹਿੰਦਾ ਏ
15 ਸਾਲ ਹੋ ਗਏ ਟਾਈਮ ਤਾਂ।
ਦੇਖ ਲੈ ਉਹੀ ਜਿਹੀ ਪਿਆ ਦੇਖ ਲੈ ਆ ਦੇ ਲੈ
ਸੁਣ ਲੈ ਮੇਰੀ ਟਾਈਮ ਵੀ ਛੱਡ ਦੇ ਜੱਗੇ। ਉਹਨਾਂ ਨੇ ਕਰੰਸੀ ਅਪਲੋਡ ਕਰ
ਉਹ ਮਾਡਲ ਤਾਂ ਦੇਖ ਲੈ 2010 ਹੈ।
ਓਏ ਗੱਲ ਤਾਂ ਸੁਣ ਆ ਦੇਖ ਮੂਹਰੇ ਗਾਂਧੀ ਸੋਟੀ ਫੜੀ ਜਾਂਦਾ ਦੇਖ। ਹੈਗੇ ਪਿੱਛੇ ਪਿੱਛੇ ਜਾਂਦੇ ਨੇ ਸਾਰੇ। ਦੇਖ ਜਾਂਦੇ ਆ ਦੇਖ ਆ ਦੇਖ ਆ ਦੇਖ ਸੋਟੀ ਲੈ ਕੇ ਹੁਣ ਨਹਿਰ ਨੂੰ ਚੱਲਿਆ
ਗਾਂਧੀ ਜੀ ਕਹਿੰਦਾ ਵੀ ਮੈਂ ਚੱਲੇ ਸੀ
ਹਾਂ ਹਾਂ।
ਆ ਬਾਕੀ ਸਾਰੇ ਪਿੱਛੇ ਆ। ਹੈਗੇ? ਹੁਣ ਇੱਕ ਨਾ ਹੁਣ ਇੱਕ ਨਾ ਮੋਦੀ ਨੇ ਸਾਰੇ ਪਿੱਛੇ ਲਾਏ ਵੇ ਆ ਦੇਖ ਹੈਗੇ ਕਿ ਨਹੀਂ ਇਹ ਮੋਦੀ ਵਾਲੇ ਰੂਪ ਆ।
ਹਾਂ ਸਿੱਧੂ ਚੱਲ। ਆ ਇਹ ਗੱਲ ਸਹੀ ਹੈ। ਹਾਂ।
ਹੁਣ ਮੈਂ ਤੈਨੂੰ ਕੀ ਕਹਿੰਦਾ?
ਲਓ ਜੀ।
ਲੋ ਜੀ ਲੱਗ ਗਏ ਸਿੰਧੂ ਤੂੰ ਮੁੱਕਰ ਗਏ?
ਦੇਖਣ ਚਾਹੀਏ ਆਰਬੀਆਈ ਕਹਿੰਦਾ ਏ ਕਰੰਸੀ ਲਿਆਓ ਭਾਈ ਕੋਈ ਨਹੀਂ ਹੁਣ ਖਤਮ ਤਾਂ ਹੈਗੀ ਉਹ ਆ ਦਿਖਾ ਕੇ
ਮੰਨਦੇ ਨਹੀਂ ਬਾਈ।
ਦੇਖ ਲੈ ਤੈਨੂੰ ਸਾਈ
ਲਿਆ ਭਾਈ ਸਾਡੇ
ਬਾਈ 1000 ਦਾ ਦੇ
ਦਿੰਦੇ ਤੂੰ ਦੱਸ ਕਿੰਨੇ ਲੈਣੇ ਬਾਈ
ਗੱਡੀ ਚੱਕਿਆ ਜੀ
ਦੂੰਗਾ ਹਾਂ ਬਾਈ
ਤੂੰ ਦੱਸ ਕਿੰਨੇ ਲੈਣੀ ਆ ਲੈਣੀ ਆ
ਬੱਕਰੀ
1000 ਦਾ ਦਿਖਾ ਤਾਂ ਦਈਏ ਇਹਨੂੰ ਪਹਿਲਾਂ
ਬੱਕਰੀ
ਉਹ ਚਲੋ ਆ ਜਾ ਨਾਲੇ ਬੱਕਰੀ ਦਿਖਾ ਕੇ ਆਈਏ। ਨਾਲੇ ਇਹਨਾਂ ਦਾ ਬਾਈ ਦੇਖਿਆ ਏਰੀਆ ਜਗ੍ਹਾ ਦੇਖਿਆ।
ਮੈਂ ਕਿਹਾ
ਵੀ ਜੱਗੇ ਕਿਆ ਡੀਲ ਹੋ
ਬਾਈ ਮੇਰੇ ਤਾਂ amana ਲਵਾਉਣ ਲੱਗਾ ਮੈਨੂੰ ਕੋਈ ਟੈਨਸ਼ਨ ਨਹੀਂ ਆਪੇ ਪੈਸੇ ਦਊਗਾ
ਹੁਣ ਫੋਟੋ ਖਿੱਚਣ ਲੱਗੇ ਨਾਲ ਖੜਾ ਕੇ ਗਵਾ। ਆ ਗਵਾ
ਨਾਲ ਬਾਈ ਦਾ ਬਹੁਤ ਸਹਿਯੋਗ ਆ ਬਾਈ ਮੇਰੀ ਗੱਲ ਸੁਣ ਮੇਰੀ ਗੱਲ ਸੁਣ
ਮਨੇ ਬਾਈ ਤੇਰੀ ਗਵਾਹੀ ਲੈਣ ਲੱਗੇ।
ਭਾਈ ਗਵਾਹੀ ਦਵਾ ਲੈ ਇਹਨੂੰ ਕਹ ਜਿੰਨਾ ਇਹ ਵਾਹ ਕੇ ਆਉਂਦਾ ਸਾਰੇ
ਓ ਮੇਰੀ ਗੱਲ ਸੁਣ। ਓ ਮੇਰੀ ਗੱਲ ਤਾਂ ਸੁਣ
ਹਾਂ।
ਪੈਸੇ ਪਹਿਲਾਂ ਮੇਰੇ ਕੋਲ ਫੜਾ ਕੇ ਜਾਣੇ
ਜਿਹੜਾ HDFC ਖਾਤਾ ਉੱਥੇ ਮੁੰਡਾ ਲੱਗਾ ਆਪਣਾ ਯਾਰ ਦੋਸਤ ਬਾਈ ਉਹਦਾ ਭਾਈ ਆ ਇਹ ਕਹਿੰਦਾ ਮੇਰੇ ਵੱਲ ਤੇ ਇੱਕ ਸਾਲ ਦਾ ਪੈਕ ਤੇਰੇ ਵੀ ਨਹੀਂ ਫ੍ਰੀ ਮੈਂ ਤੇਰਾ ਬਿੱਲ ਤਾਰੂੰਗਾ
ਹਾਂ ਹਾਂ ਅੱਛਾ
ਲਾਉਂਗਾ ਫ੍ਰੀ ਸਣੇ ਕੈਮਰੇ ਕਹਿੰਦਾ
ਇਹ ਤਾਂ ਹੋਰ ਆ ਦੋ ਗੱਲਾਂ ਸਬੂਤ ਹੋ ਗਏ।
ਹਾਂ
17000 ਨਾ ਨਾ ਨਾ
ਸਣੇ ਕਹਿੰਦਾ ਕੈਮਰੇ
ਹਾਂ
17000 ਰੁਪਏ ਚ ਸਣੇ ਕੈਮਰੇ ਵਿੱਚੇ ਵਾਈਫਾਈ
ਹਾਂ 17000 ਚ।
ਹਾਂ
ਹਾਂ
ਨਾਲੇ ਡੱਬਾ ਨਾਲੇ
ਇੰਸ਼ੋਰੈਂਸ ਕਰਾਉਣੀ ਪੈਣੀ ਆ
ਉਹ ਬਾਈ ਦੇ ਕੈਮਰੇ ਲੱਗੇ ਪਏ ਆ ਇਹਦੇ ਕੈਮਰੇ ਲੱਗੇ ਪਏ ਆ।
ਸਕੂਟਰੀ ਕਹਿੰਦਾ ਬਾਈ ਕਹਿੰਦਾ ਦੋ ਚੀਜ਼ਾਂ ਨਾਲ
ਇੰਸ਼ੋਰੈਂਸ ਕਰਾਉਣੀ ਪੈਣੀ ਆ ਸਾਰੇ ਟੱਬਰ ਦੀ।
ਤੂੰ ਆਏ ਛੱਡ ਹੁਣ ਮਨੇ ਦੋ ਕਨੈਕਸ਼ਨ ਲੱਗੇ ਪਏ ਤੂੰ ਗਾਰੰਟੀ ਲੈਂਦਾ ਬਾਈ।
ਆ ਲਾਏ ਵੇ ਆ।
ਬਾ ਠੀਕ ਹੈ। ਬਾਈ ਇਹਦੀ ਗਾਰੰਟੀ ਆ।
ਫੁੱਲ ਗਾਰੰਟੀ ਬਾਈ
ਮੂੰਹ
ਲਾਏ ਵੇ
100%
ਦਾ ਰਖਾ ਸਾਰਾ ਕੁਝ ਲਕੋ ਲਿਆ।
ਮੂੰਹ ਸਾਲੇ ਹੁਣ ਹੋਈ ਵੀ ਹੁਣ
ਨਾਲੇ ਬੱਕਰੀ ਲੰਦਾ।
ਹਾਂ।
ਹਾਂ।
ਬਾਈ ਦੇਖਿਆ ਬੱਕਰੀ ਨਾਲੇ ਜਾਇਆ ਜੇ ਸੌਦਾ ਮਾਰਨਾ ਆਪਣਾ ਠੀਕ ਹੈ?
ਆਦਾ ਹੁਣ
ਹਾਂ।
ਬਾਈ ਨੇ ਬੱਕਰੀ ਲੈਣੀ ਹੈ।
ਆਹੀ ਨੇ ਬੱਕਰੀ
ਇਹਦਾ ਸੌਦਾ ਕਰਾ ਦੇਣਾ ਬਾਈ ਨੇ।
ਬਾਈ ਦੁਬਾਰਾ ਨਹੀਂ ਬੱਕਰੀ ਆ ਜੀ ਚੱਲ ਬਾਈ।
ਚੱਲ ਬਾਈ
ਬਾਈ ਬੈਠ ਚੱਲ ਨਾਲੇ ਛੱਡ ਵੀ
ਸਿੰਧੂ ਚੱਲ ਖਾ ਛੇਤੀ ਰੇ ਬਾਈ ਆਧਾਰ ਕਾਰਡ ਲਿਖ।
ਆ ਲੈ ਬਈ ਸੌਦਾ ਬਣ ਗਿਆ ਬਾਈ ਮਠਿਆਈ ਦਾ ਡੱਬਾ ਕੱਢ
ਲੈ ਬਈ ਸ਼ਾਬਾਸ਼।
ਆਨਲਾਈਨ ਹੋਣੀ ਬਾਈ
ਹਾਂ।
ਬਾਈ ਦੇ ਘਰ ਜਾਣਾ ਬਿਲਡਿੰਗ ਆਹੀ
ਘਰ ਕਿੰਨੀ ਕੁ ਦੂਰ ਹੈ
ਆਹ ਉਹਦੇ ਸਾਹਮਣੇ ਬਾਈ ਬਾਰਡਰ ਨਹੀਂ ਟੱਪਣਾ ਆਹੀ ਆ ਗਈ।
ਐ
ਬਾਰਡਰ ਨਹੀਂ ਟੱਪਣਾ।
ਆਏ ਮਾੜੇ ਬਾਈ
ਉਹ ਬਾਈ ਸਭ ਤੇ ਲਾਸਟ ਵਾਲਾ ਘਰ ਆ ਇੱਧਰਲੀ ਸਾਈਡ ਤੇ।
ਆਜ ਮਾਰਦੇ ਬਾਈ
ਉਹ ਉਰੇ ਦਿਖਦਾ ਖੰਭੇ ਲੱਗ।
ਉਹ ਚਿੱਟੇ ਕਿਹੜਾ
ਹਾਂ ਉਹੀ ਉਹੀ ਕਿਹੜਾ?
ਬਾਈ ਆਨਲਾਈਨ ਹੋਣੀ
ਚਿੱਟੀ ਦੇ ਕੈਨੀ ਦੇ ਉਰਾਂ
ਉਹ ਉਰੇ ਟਰੈਕਟਰ ਜਿਹਾ ਪਾਇਆ ਇਧਰੋਂ ਟਾਇਰ ਜਿਹਾ ਦਿਖਦਾ ਨਹੀਂ ਉਹ ਦੇਖ। ਸਿੰਧੂ?
ਬਣਾਇਆ ਬਾਈ ਮੈਂ ਤੈਨੂੰ ਪਹੁੰਚ
ਇਹਦੀ ਤੇਰੀ ਵੀ 2200 ਆਈ ਆ
ਬਣ ਗਿਆ ਤੇਰਾ।
ਡਿੰਗਾ ਬਣਿਆਈ ਬਾਈ ਕਿੰਨੀਆਂ ਪੈਂਦੀਆਂ? ਬਾਈ ਪੱਕਾ 100 ਦੇਣਾ ਬਾਈ ਗੱਠੇ ਮਿਣ ਚੱਲਿਆ ਬਾਈ ਹਾਂ ਬਾਈ
ਹਾਂਜੀ।
ਗੱਠੇ ਮਿਣਨ ਚੱਲਿਆ ਉਧਰ। ਉਹ ਬ- ਹਾਂ।
ਹਾਂ ਇੱਕ ਦੋ ਤਿੰਨ ਚਾਰ ਪੰਜ
ਐਡਾ ਕਾ ਤੁਰਦਾ
ਉਹ ਗੱਠੇ ਕਦੇ ਮਿਲ ਗਏ ਆ?
ਸੱਤ ਅੱਠ ਚੱਲ ਚੱਲ ਚੱਲ।
ਉਹ ਟਾਇਰ ਘਸ ਗਏ ਗੁੱਡੀਅਰ ਦੇ।
ਲੈ ਇਹ ਤਾਂ ਥੱਕ ਵੀ ਗਏ। ਇਹ ਤਾਂ ਥੱਕ ਵੀ ਗਏ ਬਾਈ ਅਭਿਸ਼ੇਕ
ਉਹ ਤੁਸੀਂ ਰਹਿਣ ਦੋ ਉਹਨਾਂ ਲੱਗ ਵੀ ਜਾਣਾ।
ਇਹ ਤਾਂ ਥੱਕ ਗਏ ਬਾਈ।
ਬਹੁਤ ਹੋਲੀ ਉਹਨਾਂ ਨੇ ਲਾਉਣਾ ਵੀ
ਇਹ ਤਾਂ ਦੋਏ ਮੁੰਡੇ ਆਏ।
ਬ- ਲੋ ਜੀ ਬਾਈ ਜੀਓ ਵਾਲਾ ਦਾ ਔਖਾ ਹੈ।
ਭਾਂਡੇ ਕਦੇ ਕੋਠੇ 'ਤੇ ਚੜ੍ਹਦੇ ਕਦੇ ਕੰਧ 'ਤੇ ਚੜ੍ਹਦੇ ਇਹਨਾਂ ਦਾ ਔਖਾ ਬਾਈ।
ਹੁਣ ਅਖੀਰਲੀ ਵਾਰੀ ਆ ਗਈ ਮੈਂ ਕਿਹਾ ਪੌੜੀ ਲਾ ਕੇ ਖੰਭੇ 'ਤੇ ਚੜ
ਇਹਨਾਂ ਦੇ ਭਾਂਡੇ ਵਿਕਲੇ ਪਾਸਾ ਬਟਨ ਜੇ ਵੀ ਖੋਲਤੇ ਨੇ ਕੋਟ ਵੀ ਸਿੱਟ ਜਾਣਾ।
ਗੁੱਸਾ ਆ ਗਿਆ ਗੁੱਸਾ ਬਾਈ ਨੂੰ। ਕਹਿੰਦਾ ਹੁਣ ਜਿਹੜਾ ਮਰਜ਼ੀ ਕੋ
ਸਿੰਧੂ ਹੁਣ ਲੱਟ ਜਾਸਾ
ਮੈਂ ਰੋਟੀ ਖਾਣ ਜਾਣਾ ਜਾਣੇ ਦਿੰਦੇ ਜਦੇ ਫੜ ਕੇ ਚੜਾ
ਜਾਣੇ ਦਿੰਦੇ ਉਹਦੇ ਫੇਰ ਖੜ ਕੇ ਕਹਿੰਦਾ ਰੇਂਜ ਗਈ।
ਔਖਾ ਬਾਈ ਜੀ ਬੋਲਾ ਦਾ।
ਉਹ ਬਾਈ ਘਰੇ ਜਾਂਦੇ ਯਾਰ।
ਔਖਾ ਬਾਈ ਬਹੁਤ ਟਾਈਮ ਹੋ ਗਿਆ।
ਆ ਡੋਰ ਪੈਰ ਤੇ ਫਸਾ ਲਈ ਕਿਤੇ ਹੋਰ ਨਗਰ ਜੀ।
ਸਿੱਧੂ ਦਾ ਸਿੱਧੂ ਦਾ ਬਾਪੂ ਆ ਗਿਆ ਕਹਿੰਦਾ ਇਹਦੇ ਤੋਂ ਕੁਝ ਨਹੀਂ ਹੈਗਾ ਕਿਹਦਾ ਬਿੱਲ ਨਹੀਂ ਤਾਰਨਾ ਇਹਨੇ।
ਪਹਿਲੀ ਲਾਈਨ ਆਊਟ ਆ ਤੇਰੀ। ਪਹਿਲੇ ਹੀ ਪਹਿਲੇ ਹੀ ਸਾਈਡ ਜੀ ਦੱਬਦਾ।
ਇਹਨੇ ਇਹਨੇ ਲੈਣੇ ਆਊਟ ਆ ਬਾਈ। ਸਾਈਡ ਸਾਈਡ ਬੰਦਾ ਸਾਈਡ ਬੰਦਾ ਜਾਂਦਾ ਹਵਾ ਘੱਟ ਆ
ਇੱਕ ਬ੍ਰੇਕ ਘੱਟ ਲੱਗਦੀ ਪਹਿਲੇ ਸਾਈਡ ਸਾਈਡ ਬੰਦ
ਆਵਾ ਕੱਟ
ਹਵਾ ਘੱਟ ਆ। ਯਾਰ ਇਹ ਵੀ ਚੱਕਰ ਭਾਈ ਆ ਯਾਰ ਕਿੱਧਰ ਟਾਇਰ 'ਚ ਹਵਾ ਘੱਟ ਆ
ਉਹ ਚੱਕ ਲਈ ਚੱਕ ਲਈ।
ਲੈ ਹੁਣ ਉਹ ਕੰਧਾ ਕਰਾ
ਕੰਧ ਬਦਲੀ ਐ। ਕੰਧ ਬਦਲੀ ਆ ਹੁਣ।
ਆ ਲੈ ਬਾਈ ਹੁਣ ਇੱਧਰ ਲਾ ਲਿਆ ਇਹ। ਬਾਈ ਜੇਬ ਕਰ ਰਹੇ ਆ।
ਜੇਬ ਖਤਰਾ ਹੈ ਲੋ ਜੀ ਬਾਈ ਆ ਚੌਥੀ ਵਾਰ ਕੋਠਾ ਚੜ ਗਿਆ ਬਾਈ।
ਨਹੀਂ ਗੱਲਾਂ ਮੈਨੂੰ ਕੋਈ ਚੱਲ ਰਿਹਾ
ਜੀਵੋ ਵਾਲਾ ਦਾ ਬਾਈ ਬੁਰਾ ਹਾਲ ਆ
ਪਿੱਛੇ ਨੂੰ ਪਿੱਛੇ ਨੂੰ ਪਿੱਛੇ ਨੂੰ ਹੋ ਕੇ
ਚੌਥੀ ਨਹੀਂ ਬਣਦੀ
ਹਾਂ।
ਦੇਖ
ਇਹਨੂੰ ਹੱਥ ਬੰਨ ਕੇ ਵੇਚਦੇ ਵੀ ਭਾਂਡੇ ਜੇ ਵੇਚ ਕੇ ਆਪਣਾ ਜੀਵੋ ਬੰਦ ਕਰ ਦੋ।
ਜਾ ਕੇ ਆ ਬੀਐਸਐਲ ਦੇ ਟਾਵਰ ਲਾਓ ਜੀ
ਆ ਦਿਖਾਵਾ। ਆ ਬਾਈ ਦੂਆ ਵੀ ਚੱਲਿਆ ਦੇਖ। ਚੱਲਿਆ? ਲੁਕੇ ਖੜਾ ਦੇਖੋ। ਲੁਕੇ ਖੜਾ ਪੂਰੀ। ਹਾਂ ਔਖਾ ਏ।
ਆ ਉਧਰ ਉਧਰ ਹੀ ਛੱਡ ਲਿਆ
ਚੱਲ ਅੰਦਰ ਸਿੰਧੂ ਕੋਠੇ 'ਤੇ ਬੁਲਾ ਲਿਆ ਸਿੰਧੂ ਕੋਠੇ 'ਤੇ ਬੁਲਾ ਲਿਆ
ਉਹ ਕ- ਨਹੀਂ ਨਹੀਂ ਪਤਾ ਕਿਆ ਕਹਿੰਦੇ? ਪਤਾ ਕਿਆ ਕਹਿੰਦੇ? ਕਿਤੇ ਕੋਠੇ ਪਰ ਆਏ ਜਿੰਦੂ ਨੂੰ ਕਹਿੰਦੇ ਹੁਣ।
ਉਹ ਗਿਆ ਉਹ ਦੇ ਉਹ ਗਿਆ
ਬਾਈ ਹੈ ਔਖਾ ਹੀ ਹੈ ਜੀਵੋ ਵਾਲਾ ਦਾ।
ਉਹ ਉਹਦੇ ਕਿੱਥੇ ਚੜ ਗਿਆ ਬਾਈ ਫੋਟੋ ਖਿੱਚਣ।
ਆ- ਆਏ ਨੈਟ ਲਾਉਣਾ ਪੂਰੀ ਨੈਟ ਚੱਲ ਪੂਗਾ।
ਆ ਦੋ ਆ ਗਏ ਆ ਦੇਖੋ ਉਧਰ ਆਹ ਦੇਖੋ ਉਧਰ ਦੋ ਜਣੇ। ਨੈਟ ਦਾ ਤਾਂ ਮੁਸ਼ਕਲ ਆ ਬਾਈ
ਜਗੇ ਔਖਾ ਹੀ ਹੈ ਲਾਉਣਾ।
ਰਹਿਣ ਦੇ ਲਵਾਈ ਨਾ। ਐਵੇਂ ਬੂਟਿਆਂ 'ਤੇ ਚੜਦੇ ਨੇ ਫਿਰਦੇ ਖੰਭੇ ਪਰ ਦੇਖਦਾ ਤਾਂ ਜਾ ਕੇ ਨੈਟ ਚੱਲੇ ਕਹਿਣਾ ਕਿਤੇ ਸਾਰੇ ਟੱਬਰ ਖੰਭੇ ਬੈਠੇ ਹੋਏ ਕਿਤੇ ਹਾਂ ਠੰਡ ਬਹੁਤ ਆ।
ਕਿਹੜਾ ਕੋਠੇ 'ਤੇ ਬੈਠਾ ਹੋਵੇ? ਹਾਂ।
ਐ ਐ ਕਰੀਏ ਕਹਿੰਦਾ ਮੋਬਾਈਲ ਫੜ ਕੇ।